DC ਨੂੰ ਸਸਪੈਂਡ ਕਰਨ ਤੋਂ ਬਾਅਦ ਹੁਣ ਭਗਵੰਤ ਮਾਨ ਸਰਕਾਰ ਨੇ ਬਵੰਜਾ ਪੁਲਿਸ ਅਧਿਕਾਰੀਆਂ ਨੂੰ ਸਸਪੈਂਡ ਕਰਨ ਦਾ, ਬਰਖਾਸਤ ਕਰਨ ਦਾ ਐਲਾਨ ਕੀਤਾ ਹੈ ਔਰ ਅੱਜ ਦੀ ਇਹ ਬਹੁਤ ਵੱਡੀ ਖਬਰ ਕਹੀ ਜਾ ਸਕਦੀ ਹੈ। ਔਰ ਇਹ ਐਲਾਨ ਕਿਸੇ ਹੋਰ ਨੇ ਨਹੀਂ ਕੀਤਾ, ਇਹ ਐਲਾਨ ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਗੌਰਵ ਯਾਦਵ ਨੇ ਕੀਤਾ ਹੈ। ਔਰ ਦੂਜੀ ਵੱਡੀ ਖਬਰ ਹੈ ਕਿ ਭਗਵੰਤ ਮਾਨ ਨੇ ਅੱਜ ਸੁਖਬੀਰ ਬਾਦਲ ਦੀ ਬੇਟੀ ਦੇ ਵਿਆਹ ਤੇ ਬੜਾ ਵੱਡਾ ਕਮੈਂਟ ਕੀਤਾ ਤੇ ਅੱਗੋਂ ਫਿਰ ਅਕਾਲੀ ਦਲ ਨੇ ਵੀ ਬੜਾ ਟੇਢਾ ਤੇ ਤਿੱਖਾ ਤੇ ਕਰਾਰਾ ਜਵਾਬ ਭਗਵੰਤ ਮਾਨ ਨੂੰ ਦਿੱਤਾ ਹੈ। ਔਰ ਉਧਰ ਭਗਵੰਤ ਮਾਨ ਨੇ ਪੰਜਾਬ ਦੇ ਵਿੱਚ ਕੇਜਰੀਵਾਲ ਨੂੰ ਮੁੱਖ ਮੰਤਰੀ ਲਾਏ ਜਾਣ ਬਾਰੇ ਵੱਡਾ ਬਿਆਨ ਦਿੱਤਾ ਹੈ ਔਰ ਵੱਡਾ ਖੁਲਾਸਾ ਕਰ ਦਿੱਤਾ ਹੈ। ਔਰ ਉਧਰ ਅੱਜ ਬੈਠਕ ਕੀਤੀ ਗਈ ਹੈ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੋਂ ਬਾਅਦ ਅਕਾਲੀ ਦਲ ਦੇ ਵੱਡੇ ਲੀਡਰਾਂ ਨੇ ਆ ਕੇ ਤੇ ਮਨਾਉਣ ਦੀ ਕੋਸ਼ਿਸ਼ ਕੀਤੀ ਹੈ ਧਾਮੀ ਨੂੰ। ਇੱਕ ਇੱਕ ਖਬਰ ਦੀ ਪੂਰੀ ਹਕੀਕਤ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਤਾਂ ਅੱਜ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਡੀਜੀਪੀ ਗੌਰਵ ਯਾਦਵ ਨੇ ਇਹ ਵੱਡੀ ਜਾਣਕਾਰੀ ਪ੍ਰੈਸ ਨੂੰ ਦਿੱਤੀ ਹੈ ਕਿ ਜਿਹੜੇ ਜਿਹੜੇ ਪੁਲਿਸ ਵਾਲਿਆਂ ਦੇ ਉੱਪਰ ਦੋਸ਼ ਲੱਗੇ ਹੋਏ ਸੀ, ਉਹਨਾਂ ਬਵੰਜਾ ਪੁਲਿਸ ਵਾਲਿਆਂ ਨੂੰ, ਪੁਲਿਸ ਅਧਿਕਾਰੀਆਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਅਸੀਂ ਸਸਪੈਂਡ ਕਰ ਰਹੇ ਹਾਂ, ਬਰਖਾਸਤ ਕਰ ਰਹੇ ਹਾਂ। ਔਰ ਇਹ ਅੱਜ ਦਾ ਬਹੁਤ ਵੱਡਾ ਐਲਾਨ ਪੁਲਿਸ ਦਾ ਕਿਹਾ ਜਾ ਸਕਦਾ ਹੈ। ਕੁਝ ਦਿਨ ਪਹਿਲਾਂ ਮੁਕਤਸਰ ਸਾਹਿਬ ਦੇ ਜਿਹੜੇ DC ਸੀਗੇ ਰਜੇਸ਼ ਤ੍ਰਿਪਾਠੀ, ਉਹਨਾਂ ਨੂੰ ਪੰਜਾਬ ਸਰਕਾਰ ਨੇ ਤੁਰੰਤ ਸਸਪੈਂਡ ਕੀਤਾ ਸੀਗਾ, ਜਦੋਂ ਇੱਕੋ ਦਿਨ ਦੇ ਵਿੱਚ ਪਹਿਲਾਂ ਤਾਂ ਜਿਹੜਾ ਵਿਜੀਲੈਂਸ ਵਿਭਾਗ ਦਾ ਮੁਖੀ ਹੈ ਉਹ ਬਦਲਿਆ ਗਿਆ। ਪਹਿਲਾਂ ਵਰਿੰਦਰ ਕੁਮਾਰ ਮੁਖੀ ਸੀ, ਉਹਨਾਂ ਨੂੰ ਹਟਾਇਆ ਗਿਆ, ਉਹਨਾਂ ਦੀ ਥਾਂ ਦੇ ਉੱਪਰ ਨਗੇਸ਼ਵਰ ਰਾਓ ਨੂੰ ਵਿਜੀਲੈਂਸ ਦਾ ਮੁਖੀ ਲਾਇਆ ਗਿਆ ਤੇ ਫਿਰ ਤੁਰੰਤ DC ਦੇ ਉੱਪਰ ਕਾਰਵਾਈ ਕਰਕੇ ਸਸਪੈਂਡ ਕੀਤਾ ਗਿਆ। ਤੇ ਉਸ ਤੋਂ ਬਾਅਦ ਅੱਜ ਪੰਜਾਬ ਪੁਲਿਸ ਨੇ ਇਹ ਐਲਾਨ ਕੀਤਾ ਹੈ ਕਿ ਭਗਵੰਤ ਮਾਨ ਸਰਕਾਰ ਹੁਣ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕਰੇਗੀ ਤੇ ਇਸ ਕਰਕੇ ਬਵੰਜਾ ਪੁਲਿਸ ਅਧਿਕਾਰੀ ਜਿਨ੍ਹਾਂ ਤੇ ਦੋਸ਼ ਲੱਗੇ ਆ ਤਰ੍ਹਾਂ ਤਰ੍ਹਾਂ ਦੇ, ਉਹਨਾਂ ਨੂੰ ਨੌਕਰੀ ਤੋਂ ਕੱਢਿਆ ਗਿਆ। ਹੁਣ ਇਹਦੇ ਉੱਪਰ ਤੁਸੀਂ ਕੀ ਕਹੋਗੇ? ਔਰ ਜੇ ਮੇਰੇ ਤੋਂ ਪੁੱਛੋ ਤਾਂ ਮੈਂ ਕਹੂੰਗਾ, ਚਲੋ ਜੇਕਰ ਭਗਵੰਤ ਮਾਨ ਸਰਕਾਰ ਦਿੱਲੀ ਦੀਆਂ ਚੋਣਾਂ ਤੋਂ ਡਰ ਕੇ ਕੁਛ ਠੀਕ ਤਰੀਕੇ ਨਾਲ ਸਖਤੀ ਕਰਨ ਲੱਗੀ ਹੈ, ਸਵਾਗਤ ਹੈ, ਚੰਗੀ ਗੱਲ ਹੈ, ਪਰ ਤਿੰਨ ਸਾਲ ਬੀਤ ਗਿਆ, ਪਹਿਲਾਂ ਕਿਉਂ ਨਹੀਂ ਕੀਤੀ? ਹੁਣ ਜੇ ਕਰਦੇ ਦੇਰ ਆਏ ਦਰੁਸਤ ਆਏ ਵੀ ਲੋਕ ਕਹਿੰਦੇ ਹੁੰਦੇ ਨੇ, ਪਰ ਕੀ ਭ੍ਰਿਸ਼ਟਾਚਾਰ ਇੱਦਾਂ ਰੁਕ ਸਕਦਾ ਹੈ? ਜਿਹੜੇ ਦੇਸ਼ ਦੇ ਵਿੱਚ ਸਰਕਾਰਾਂ ਭ੍ਰਿਸ਼ਟਾਚਾਰ ਨਾਲ ਬਣਦੀਆਂ ਨੇ, ਉੱਥੇ ਭ੍ਰਿਸ਼ਟਾਚਾਰ ਰੋਕਣ ਦੇ ਲਈ ਕੁਝ ਵੱਖਰਾ ਤੇ ਵੱਡਾ ਕਰਨਾ ਪਏਗਾ। ਦੇਖੋ, ਇੱਥੇ ਜਿਹੜੀਆਂ ਸਰਕਾਰਾਂ ਦੀ ਨੀਂਹ ਆ, ਸਰਕਾਰਾਂ ਦਾ ਮੁੱਢ ਹੈ, ਉਹ ਤੁਸੀਂ ਸਾਰੇ ਜਾਣਦੇ ਹੋ। ਜਦੋਂ ਸਰਕਾਰਾਂ ਬਣਨ ਲਈ ਵੋਟਾਂ ਪੈਂਦੀਆਂ ਨੇ ਤਾਂ ਗਰੀਬ ਜਨਤਾ ਦੀਆਂ ਵੋਟਾਂ ਖਰੀਦਣ ਲਈ ਪੈਸਾ ਵੰਡਿਆ ਜਾਂਦਾ ਹੈ। ਇੱਥੇ ਸ਼ਰਾਬਾਂ ਵੰਡੀਆਂ ਜਾਂਦੀਆਂ, ਇੱਥੇ ਭੁੱਕੀਆਂ ਅਫੀਮਾਂ ਵੰਡੀਆਂ ਜਾਂਦੀਆਂ, ਤਰ੍ਹਾਂ ਤਰ੍ਹਾਂ ਦੇ ਗਲਤ ਤਰੀਕਿਆਂ, ਝੂਠੇ ਲਾਰਿਆਂ, ਝੂਠੇ ਦਾਅਵਿਆਂ ਨਾਲ ਸਰਕਾਰਾਂ ਬਣਦੀਆਂ ਨੇ ਤੇ ਫਿਰ ਭ੍ਰਿਸ਼ਟਾਚਾਰ ਉਹਨਾਂ ਨੇ ਕਿਵੇਂ ਖਤਮ ਕਰ ਲੈਣਾ ਹੁੰਦਾ? ਭਗਵੰਤ ਮਾਨ ਸਰਕਾਰ ਤੇ ਵੀ ਵੱਡੇ ਸਵਾਲ ਹੁਣ ਤੱਕ ਰਹੇ ਨੇ ਕਿ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹਨਾਂ ਚੋਂ ਪੂਰੀ ਕਿਹੜੀ ਕੀਤੀ ਹੈ, ਇਹ ਸਵਾਲ ਰਹੇ। ਹੁਣ ਭਗਵੰਤ ਮਾਨ ਨੇ ਜਿਹੜੇ ਸੁਖਬੀਰ ਬਾਦਲ ਦੀ ਬੇਟੀ ਦਾ ਵਿਆਹ ਪਿਛਲੇ ਦਿਨੀ ਹੋਇਆ, ਉਹਦੇ ਤੇ ਭਾਈ ਬੜਾ ਤਿੱਖਾ ਤੇ ਟੇਢਾ ਜਿਹਾ ਬਿਆਨ ਦਿੱਤਾ ਤੇ ਅੱਗੋਂ ਅਕਾਲੀ ਦਲ ਵੀ ਮੈਦਾਨ 'ਚ ਆ ਗਿਆ। ਫਿਰ ਅਕਾਲੀ ਦਲ ਨੇ ਵੀ ਉਦਾਂ ਦੀ ਭਾਜੀ ਮੋੜ ਦਿੱਤੀ ਹੈ। ਪਹਿਲਾਂ ਭਗਵੰਤ ਮਾਨ ਨੇ ਕੀ ਕਿਹਾ? ਭਗਵੰਤ ਮਾਨ ਕਹਿੰਦੇ ਵੀ ਦੇਖੋ, ਸੁਖਬੀਰ ਬਾਦਲ ਦੀ ਧੀ ਦੇ ਵਿਆਹ ਤੇ ਇਹਨਾਂ ਨੇ ਸਾਰੇ ਉਹ ਸੱਦ ਲਏ ਜਿਨ੍ਹਾਂ ਨੂੰ ਇਹ ਕਹਿੰਦੇ ਸੀ ਕਿ ਅਸੀਂ ਇਹਨਾਂ ਦੇ ਵਿਰੋਧੀ ਹਾਂ। ਔਰ ਭਗਵੰਤ ਮਾਨ ਕਹਿੰਦਾ ਵੀ ਤੁਸੀਂ ਦੇਖੋ ਵਿਆਹ ਤੇ ਕਿੱਡਾ ਵੱਡਾ ਖੁਲਾਸਾ ਹੋਇਆ ਵੀ ਇਹ ਸਾਰੇ ਹੀ ਇਕੱਠੇ ਨੇ। ਭਗਵੰਤ ਮਾਨ ਨੇ ਕਿਹਾ, ਕਹਿੰਦਾ ਮੈਨੂੰ ਨਾ ਤਾਂ ਇਹਨਾਂ ਨੇ ਵਿਆਹ ਤੇ ਸੱਦਿਆ ਸੀ, ਨਾ ਮੈਂ ਇਹੋ ਜਿਹਿਆਂ ਦੇ ਵਿਆਹ ਤੇ ਜਾਣਾ। ਇਹ ਵੱਡਾ ਬਿਆਨ ਭਗਵੰਤ ਮਾਨ ਦਾ ਅੱਜ ਮੰਨਿਆ ਗਿਆ ਵੀ ਨਾ ਮੈਨੂੰ ਸੱਦਿਆ, ਨਾ ਮੈਂ ਜਾਣਾ। ਤੇ ਅੱਗੋਂ ਫਿਰ ਅਕਾਲੀ ਦਲ ਨੇ ਵੀ ਮੋੜਵੀਂ ਭਾਜੀ ਮੋੜਤੀ। ਉਹ ਕਹਿੰਦੇ ਭਗਵੰਤ ਮਾਨ ਜੀ, ਜਿਹੜੇ ਅਰਸ਼ਦੀਪ ਕਲੇਰ ਅਕਾਲੀ ਦਲ ਦੇ ਵੱਡੇ ਆਗੂ, ਉਹਨਾਂ ਨੇ ਅੱਗੋਂ ਤੰਜ ਕੱਸਿਆ। ਉਹ ਕਹਿੰਦੇ ਭਗਵੰਤ ਮਾਨ ਜੀ, ਤੁਹਾਨੂੰ ਦੱਸ ਦਈਏ, ਜਾਣਕਾਰੀ ਹਿੱਤ ਸੂਚਨਾ, ਵੀ ਉਹ ਵਿਆਹ ਵੈਸ਼ਨੋ ਸੀਗਾ। ਹੁਣ ਇਹ ਕਿੱਥੇ ਮਾਰੀ ਭਗਵੰਤ ਮਾਨ ਦੇ, ਇਹ ਤੁਸੀਂ ਸੋਚ ਸਕਦੇ ਹੋ, ਕਿਉਂਕਿ ਟੇਢੇ ਤਰੀਕੇ ਨਾਲ ਇਹ ਕਹਿਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਵੇਂ ਬਿਕਰਮਜੀਤ ਮਜੀਠੀਆ ਨੇ ਹੁਣ ਤੱਕ ਬੜੀ ਵਾਰ ਕਿਹਾ ਵੀ ਭਗਵੰਤ ਮਾਨ ਜਿਹੜਾ ਉਹ ਪੀਂਦਾ ਹੈ, ਭਗਵੰਤ ਮਾਨ ਤਾਂ ਪੀਤੇ ਬਿਨਾਂ ਰਹਿ ਨਹੀਂ ਸਕਦਾ। ਉਹਨਾਂ ਨੇ ਇੱਥੇ ਚੋਟ ਮਾਰੀ ਹੈ ਵੀ ਮਾਨ ਸਾਹਿਬ, ਵਿਆਹ ਤਾਂ ਵੈਸ਼ਨੋ ਸੀ ਤੇ ਤੁਸੀਂ ਪੀਣ ਵਾਲੇ ਹੋ। ਇੱਧਰ ਨੂੰ ਗੱਲ ਲੈ ਕੇ ਗਏ ਹੋ ਵੀ ਵਿਆਹ ਵੈਸ਼ਨੋ ਸੀ, ਤੁਸੀਂ ਪੀਤੇ ਬਿਨਾਂ ਰਹਿ ਨਹੀਂ ਸਕਦੇ, ਇਸ ਕਰਕੇ ਤੁਸੀਂ ਉਸ ਵਿਆਹ ਤੇ ਨਾ ਜਾਣਾ ਸੀ, ਨਾ ਤੁਹਾਨੂੰ ਕਿਸੇ ਨੇ ਸੱਦਿਆ। ਤੇ ਦੂਜੀ ਗੱਲ ਅਕਾਲੀ ਦਲ ਨੇ ਇਹ ਆਖੀ ਹੈ, ਉਹ ਕਹਿੰਦੇ ਕਿ ਤੁਸੀਂ ਕਹਿੰਦੇ ਸੀ ਸਾਡੇ ਰਾਹ 'ਚ ਧਰਨੇ ਨਹੀਂ ਲੱਗਣੇ, ਤੇ ਹੁਣ ਤੁਸੀਂ ਨਾ ਧਰਨੇ ਸੰਭਾਲੋ, ਵਿਆਹ ਛੱਡੋ, ਲੋਕਾਂ ਦੇ ਵਿਆਹਾਂ ਤੇ ਕਮੈਂਟ ਕਰਨੇ ਬੰਦ ਕਰੋ। ਹੁਣ ਇੱਥੇ ਸੋਚਣ ਵਾਲੀ ਗੱਲ ਹੈ, ਜਿਹੜੀ ਗੱਲ ਅਕਾਲੀ ਦਲ ਨੇ ਧਰਨੇ ਵਾਲੀ ਕਹੀ, ਰਾਜ ਅਕਾਲੀ ਦਲ 'ਚ ਵੀ ਧਰਨੇ ਬਹੁਤ ਲੱਗਦੇ ਰਹੇ, ਪਰ ਲੱਗ ਹੁਣ ਵੀ ਬਹੁਤ ਰਹੇ ਨੇ। ਲੋਕਾਂ ਦੀਆਂ ਸਮੱਸਿਆਵਾਂ ਦੋਨਾਂ ਤੋਂ ਹੱਲ ਨਹੀਂ ਹੋਈਆਂ। ਤੇ ਅਗਲੀ ਗੱਲ, ਜਿਹੜੀ ਗੱਲ ਭਗਵੰਤ ਮਾਨ ਨੇ ਕਹੀ ਹੈ ਕਿ ਇਹਨਾਂ ਦੇ ਵਿਆਹ ਦੇ ਉੱਪਰ ਉਹ ਸਾਰੇ ਆਗੂ ਇਕੱਠੇ ਸੀਗੇ ਜਿਹੜੇ ਇੱਕ ਦੂਜੇ ਦੇ ਖਿਲਾਫ ਸਟੇਜਾਂ ਤੋਂ ਬੋਲਦੇ ਨੇ, ਇਹ ਗੱਲ ਬਿਲਕੁਲ ਠੀਕ ਆ। ਭਗਵੰਤ ਮਾਨ ਨੇ ਆਖਿਆ ਅੱਜ, ਉਹ ਕਹਿੰਦਾ ਕਿ ਦੇਖੋ ਉੱਥੇ ਇਕੱਠੇ ਹੱਸ ਰਹੇ ਸੀ। ਇੰਨੀ ਵੱਡੀ ਗੱਲ ਭਗਵੰਤ ਮਾਨ ਨੇ ਬੋਲੀ, ਕਹਿੰਦਾ ਇਹ ਇਹਨਾਂ ਦੀ ਸਿਰੇ ਦੀ ਬੇਸ਼ਰਮੀ ਹੈ। ਹੁਣ ਤੁਸੀਂ ਦੇਖੋ, ਸੱਚਮੁੱਚ ਜਿਹੜੇ ਆਗੂ ਸਟੇਜਾਂ ਤੇ ਲੋਕਾਂ ਦੇ ਸਾਹਮਣੇ ਤੱਤੇ ਤੱਤੇ ਬਿਆਨ ਇੱਕ ਦੂਜੇ ਦੇ ਵਿਰੁੱਧ ਦਿੰਦੇ ਨੇ, ਉੱਥੇ ਜੱਫੀਆਂ ਪਾ ਪਾ ਹੱਸਦੇ ਸੀ ਸੁਖਬੀਰ ਬਾਦਲ ਦੀ ਬੇਟੀ ਦੇ ਵਿਆਹ ਤੇ। ਇਹਦਾ ਫਿਰ ਮਤਲਬ ਕੀ ਕੱਢਿਆ ਜਾਏ? ਭਗਵੰਤ ਮਾਨ ਕਹਿੰਦਾ ਗਲੀ ਗਲੀ ਪਿੰਡ ਪਿੰਡ ਲੋਕਾਂ ਨੂੰ ਇਹਨਾਂ ਨੇ ਲੜਾ ਛੱਡਿਆ, ਆਪ ਉੱਤੋਂ ਇਕੱਠੇ ਨੇ। ਇਹ ਗੱਲ ਬਿਲਕੁਲ ਸੱਚ ਆ, ਹਕੀਕਤ ਇਹੋ ਹੀ ਆ। ਭਗਵੰਤ ਮਾਨ ਦੀ ਇਹ ਗੱਲ ਸੱਚੀ ਆ, ਪਰ ਪਾਰਟੀ ਭਗਵੰਤ ਮਾਨ ਦੀ ਚ ਵੀ ਇਹੀਓ ਕੁਛ ਚੱਲੀ ਜਾਂਦਾ। ਹੁਣ ਜਿੰਨੇ ਵੀ ਅਕਾਲੀ ਦਲ ਚੋਂ, ਕਾਂਗਰਸ ਚੋਂ, ਬੀਜੇਪੀ ਚੋਂ ਉਧਰੋਂ ਰੁੱਸੇ ਕੱਢੇ ਵੱਢੇ ਆਮ ਆਦਮੀ ਪਾਰਟੀ ਚ ਆਉਣੇ ਚਾਹਣ, ਕੀ ਆਮ ਆਦਮੀ ਪਾਰਟੀ ਕਿਸੇ ਨੂੰ ਨਾ ਕਰਦੀ ਹੈ? ਡਿੰਪੀ ਢਿੱਲੋਂ ਨਹੀਂ ਲਿਆ? ਉਧਰੋਂ ਕਾਂਗਰਸ ਚੋਂ ਉਹ ਜਿਹੜਾ ਜਲੰਧਰ ਐਮਪੀ ਬਣਾਇਆ ਸੀਗਾ, ਉਹ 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 ਨਹੀਂ ਲਿਆ ਸੀਗਾ? ਔਰ ਉਧਰੋਂ ਕਾਂਗਰਸ ਚੋਂ ਰਾਜਕੁਮਾਰ ਚੱਬੇਵਾਲ ਨਹੀਂ ਲਿਆ? ਕਿਹੜਾ ਛੱਡਦੇ ਹੋ? ਜਿਹੜਾ ਆ ਗਿਆ ਜੀ ਆਇਆਂ ਨੂੰ ਹੀ ਹੈ ਆਮ ਆਦਮੀ ਪਾਰਟੀ 'ਚ ਵੀ। ਸੋ ਦੇਖੋ, ਹਮਾਮ ਦੇ ਵਿੱਚ ਸਾਰੇ ਨੰਗੇ ਨੇ, ਇੱਕੋ ਜਿਹੇ ਨੇ। ਕਿਸੇ ਪਾਰਟੀ ਦੇ ਪੱਕੇ ਚਮਚੇ ਕੜਛੇ ਬਣ ਕੇ ਮੇਰੀ ਵੀਡੀਓ ਸੁਣੋਗੇ ਤਾਂ ਠੀਕ ਨਹੀਂ ਲੱਗੇਗੀ, ਜੇ ਨਿਰਪੱਖ ਜਿਹੇ ਹੋ ਕੇ ਸੁਣੋਗੇ ਨਾ ਫਿਰ ਠੀਕ ਲੱਗੇਗੀ। ਕਿਉਂਕਿ ਮਿੱਤਰੋ, ਅੱਜ ਤੱਕ ਇਹਨਾਂ ਨੇ ਐਦਾਂ ਹੀ ਬੇਵਕੂਫ ਬਣਾਇਆ, ਐਦਾਂ ਹੀ ਬੁੱਧੂ ਬਣਾਇਆ ਹੋਇਆ। ਔਰ ਇਸ ਤੋਂ ਅਗਲਾ ਭਗਵੰਤ ਮਾਨ ਦਾ ਇੱਕ ਬਿਆਨ ਹੋਰ ਅੱਜ ਚਰਚਾ 'ਚ ਰਿਹਾ। ਕਿਹੜਾ? ਪਿਛਲੇ ਦਿਨਾਂ ਤੋਂ ਇੱਕ ਗੱਲ ਚੱਲ ਰਹੀ ਸੀ, ਚਰਚਾ 'ਚ ਸੀ ਕਿ ਭਗਵੰਤ ਮਾਨ ਨੂੰ ਭਗਵੰਤ ਮਾਨ ਨੂੰ ਹਟਾ ਕੇ ਕੇਜਰੀਵਾਲ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਾ ਸਕਦਾ, ਚਰਚਾ ਰਹੀ ਆ। ਅੱਜ ਭਗਵੰਤ ਮਾਨ ਸਾਹਿਬ ਨੇ ਇਹਦਾ ਜਵਾਬ ਦਿੱਤਾ ਹੈ। ਉਹ ਕਹਿੰਦੇ, ਜਦੋਂ ਪੱਤਰਕਾਰਾਂ ਨੇ ਪੁੱਛਿਆ ਵੀ ਭਗਵੰਤ ਮਾਨ ਸਾਹਿਬ, ਕੀ ਕੇਜਰੀਵਾਲ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਾਊਗਾ ਤੁਹਾਨੂੰ ਹਟਾ ਕੇ? ਭਗਵੰਤ ਮਾਨ ਕਹਿੰਦੇ, ਵੇਖੋ ਇਹ ਕਿੱਡੀਆਂ ਮਤਲਬ ਹਾਸੋਹੀਣੀਆਂ ਗੱਲਾਂ ਨੇ। ਉਹ ਕਹਿੰਦੇ ਇਹ ਬਿਲਕੁਲ ਅਫਵਾਹ, ਐਦਾਂ ਕਿਵੇਂ ਹੋ ਸਕਦਾ ਹੈ, ਐਦਾਂ ਕਿਵੇਂ ਕੀਤਾ ਜਾ ਸਕਦਾ ਹੈ? ਉਹ ਕਹਿੰਦੇ ਕੇਜਰੀਵਾਲ ਉਹ ਸਾਡੇ ਨੈਸ਼ਨਲ ਕਨਵੀਨਰ ਨੇ, ਸਾਡੀ ਨੈਸ਼ਨਲ ਪਾਰਟੀ ਹੈ, ਨੈਸ਼ਨਲ ਮੁਖੀ ਨੇ, ਕਦੀ ਉਹਨਾਂ ਨੂੰ ਕਿਸੇ ਸੂਬੇ 'ਚ ਜਾਣਾ ਪੈਂਦਾ, ਕਦੀ ਕਿਸੇ 'ਚ, ਤੇ ਪੰਜਾਬ ਦਾ ਮੁਖੀ, ਪੰਜਾਬ ਦਾ ਮੁੱਖ ਮੰਤਰੀ ਉਹਨਾਂ ਨੂੰ ਕਿਵੇਂ ਬਣਾਇਆ ਜਾ ਸਕਦਾ? ਭਗਵੰਤ ਮਾਨ ਕਹਿੰਦੇ ਸਾਡੇ ਵਿਰੋਧੀ ਜਾਣ ਕੇ ਇਹੋ ਜਿਹੀਆਂ ਖਬਰਾਂ ਫੈਲਾਉਂਦੇ ਨੇ ਤੇ ਹਵਾ ਦਿੰਦੇ ਨੇ। ਮੰਨ ਲਓ ਇਹ ਗੱਲ ਜਾਣਬੁੱਝ ਕੇ ਵੀ ਫੈਲਾਈ ਜਾ ਰਹੀ ਹੋਵੇ, ਪਰ ਕੀ ਇਹ ਸੱਚ ਨਹੀਂ? ਸਵਾਲ ਹੈ ਮੇਰਾ। ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਦੇ ਵਿਚਾਲੇ ਕੁੜੱਤਣ ਨਹੀਂ ਰਹੀ, ਜਾਂ ਅੱਜ ਕੀ ਸਭ ਕੁਝ ਠੀਕ ਹੈ? ਕੀ ਆਮ ਆਦਮੀ ਪਾਰਟੀ 'ਚ ਸਭ ਅੱਛਾ ਚੱਲ ਰਿਹਾ? ਕੀ ਇਹੋ ਜਿਹਾ ਕੁਝ ਨਹੀਂ ਚੱਲ ਰਿਹਾ? ਕੀ ਭਗਵੰਤ ਮਾਨ ਸਾਹਿਬ ਦੇ ਖਿਲਾਫ ਪੰਜਾਬ ਦੇ ਐਮਐਲਏਆਂ ਦਾ ਕੋਈ ਧੜਾ ਨਹੀਂ ਬਣ ਰਿਹਾ? ਕੀ ਸੰਧਵਾਂ ਜਿਹੜੇ ਸਪੀਕਰ ਸਾਹਿਬ ਨੇ, ਕੁਲਤਾਰ ਸੰਧਵਾਂ, ਉਹਨਾਂ ਦੇ ਨਾਲ ਭਗਵੰਤ ਮਾਨ ਸਾਹਿਬ ਦੀ ਬਿਲਕੁਲ ਸਹੀ ਚੱਲ ਰਹੀ ਹੈ?
ਕੀ ਜਿਹੜੀ ਬੀਬੀ ਬਰਜਿੰਦਰ ਕੌਰ ਹੈ, ਤਲਵੰਡੀ ਸਾਬੋ ਤੋਂ ਐਮਐਲਏ ਹੈ, ਉਹਨਾਂ ਦੇ ਨਾਲ ਮਾਨ ਸਾਹਿਬ ਦੀ ਬਿਲਕੁਲ ਠੀਕ ਹੈ? ਇਹ ਸਵਾਲ ਨੇ ਜਿਨ੍ਹਾਂ ਦੇ ਜਵਾਬ ਆਮ ਆਦਮੀ ਪਾਰਟੀ ਨੂੰ ਵੀ ਦੇਣੇ ਚਾਹੀਦੇ ਨੇ। ਹੁਣ ਆਪਾਂ ਐਂਡ ਤੇ ਗੱਲ ਕਰਦੇ ਹਾਂ ਲੋਕਾਂ ਬਾਰੇ। ਦੇਖੋ, ਦਿੱਲੀ 'ਚ ਹਾਰ ਹੋਈ, ਹੁਣ ਆਮ ਆਦਮੀ ਪਾਰਟੀ ਜਿਹੜੀ ਆ ਉਹ ਪੰਜਾਬ 'ਚ ਥੋੜੀ ਸਤਰਕ ਨਜ਼ਰ ਆ ਰਹੀ ਹੈ, ਐਕਟਿਵ ਨਜ਼ਰ ਆ ਰਹੀ ਹੈ, ਕਿਉਂਕਿ ਇਕੱਲਾ ਪੰਜਾਬ ਰਹਿ ਗਿਆ। ਹੁਣ ਸਾਰੀ ਆਮ ਆਦਮੀ ਪਾਰਟੀ ਨੂੰ ਪਤਾ ਲੱਗ ਗਿਆ ਵੀ ਜਿਵੇਂ ਜਿਹੜੇ ਪ੍ਰਕਾਸ਼ ਸਿੰਘ ਬਾਦਲ ਨਹੀਂ ਰਹੇ, ਉਹ ਧਰਤੀ ਤੋਂ ਜਾਣ ਤੋਂ ਪਹਿਲਾਂ ਉਹਨਾਂ ਨੇ ਇੱਕ ਗੱਲ ਆਖੀ ਸੀ ਕਿ ਆਮ ਆਦਮੀ ਪਾਰਟੀ ਨਾ ਹਵਾ ਦੇ ਗੁਬਾਰੇ ਵਾਂਗ ਹੈ, ਇੱਕਦਮ ਫੁੱਲਿਆ ਤੇ ਇੱਕਦਮ ਇਹਨੇ ਪਟਾਕਾ ਮਾਰ ਜਾਣਾ। ਤੇ ਉਹਨਾਂ ਦਾ ਤਜਰਬਾ ਬਹੁਤ ਸੀ ਪ੍ਰਕਾਸ਼ ਸਿੰਘ ਬਾਦਲ ਦਾ, ਤੇ ਕਿਤੇ ਇਦਾਂ ਤਾਂ ਨਹੀਂ ਹੋ ਜਾਏਗਾ, ਇਹ ਫਿਕਰ ਆਮ ਆਦਮੀ ਪਾਰਟੀ ਨੂੰ ਵੀ ਪੈ ਗਿਆ, ਕਿਉਂਕਿ ਦਿੱਲੀ 'ਚ ਤਾਂ ਉਹਨਾਂ ਨੂੰ ਲੱਗਦਾ ਹੀ ਨਹੀਂ ਸੀ ਨਾ ਕਿ ਆਹ ਹਾਲ ਹੋ ਜੂ ਤੇ ਕੇਜਰੀਵਾਲ ਆਪ ਹੀ ਹਾਰ ਜਾਏਗਾ, ਇਹਦੀ ਉਮੀਦ ਤਾਂ ਕਿਸੇ ਨੂੰ ਵੀ ਨਹੀਂ ਸੀ। ਕੇਜਰੀਵਾਲ ਵੀ ਹਾਰ ਗਿਆ ਦਿੱਲੀ 'ਚ, ਆਪਦੀ ਸੀਟ ਹੀ ਹਾਰ ਗਿਆ। ਤਾਂ ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲਾਜ਼ਮੀ ਸੋਚਣਾ ਬਣਦਾ ਵੀ ਹੈ, ਹੱਥਾਂ ਪੈਰਾਂ ਦੀ ਪਈ ਵੀ ਹੈ, ਪੈਣੀ ਚਾਹੀਦੀ ਵੀ ਹੈ। ਤੇ ਹੁਣ ਆਮ ਆਦਮੀ ਪਾਰਟੀ ਨੇ ਜਿਹੜੀਆਂ ਕੀਤੀਆਂ ਸੀ ਗਰੰਟੀਆਂ, ਟਾਈਮ ਤੇ ਪੂਰੀਆਂ ਕਰ ਦੇਣਗੇ, ਮੇਰੇ ਖਿਆਲ ਨਾਲ ਚੰਗੇ ਹੀ ਰਹਿ ਜਾਣਗੇ, ਨਹੀਂ ਤਾਂ ਦਿੱਲੀ ਵਾਲਾ ਹਾਲ ਹੋ ਸਕਦਾ। ਅੱਜ ਸੁਖਬੀਰ ਬਾਦਲ ਹੋਰੀ ਨਾ ਤਰਲੇ ਜੇ ਮਾਰਦੇ ਫਿਰਦੇ ਨੇ, ਪੱਚੀ ਸਾਲ ਰਾਜ ਕਰਾਂਗੇ, ਇਹ ਸੁਖਬੀਰ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ, ਤੇ ਲੋਕਾਂ ਨੇ ਕਿਹਾ ਤੂੰ ਪੱਚੀ ਸਾਲਾਂ ਦੀ ਗੱਲ ਕਰਨਾ, ਤੈਨੂੰ ਪੱਚੀ ਦਿਨ ਨਹੀਂ ਹੋਰ ਦੇਣੇ। ਅੱਜ ਸੁਖਬੀਰ ਬਾਦਲ ਹੋਰੀ ਨਾ ਆ ਚਾਰ ਜਿਮਣੀ ਚੋਣਾਂ ਪਿਛਲੇ ਦਿਨ ਹੀ ਆਈਆਂ ਤੇ ਚਾਰ ਬੰਦੇ ਪੰਜਾਬ 'ਚ ਨਹੀਂ ਲੱਭੇ ਚੋਣਾਂ 'ਚ ਖੜੇ ਕਰਨ ਲਈ। ਇਹ ਹਾਲਾਤ ਇਕੱਲੇ ਅਕਾਲੀ ਦਲ ਦੇ ਨਹੀਂ, ਆਮ ਆਦਮੀ ਪਾਰਟੀ ਦੇ ਵੀ ਬਣ ਸਕਦੇ ਨੇ। ਦੇਖੋ, ਲੋਕ ਹੁਣ ਪਹਿਲਾਂ ਨਾਲੋਂ ਤਾਂ ਸਮਝਦਾਰ ਹੋਏ ਨੇ, ਭਾਵੇਂ ਅਜੇ ਵੀ ਕਾਫੀ ਗਿਣਤੀ ਜਨਤਾ ਜਿਹੜੀ ਆ ਉਹ ਓਨੀ ਚੇਤਨ ਨਹੀਂ, ਓਨੀ ਜਾਗਰੂਕ ਨਹੀਂ ਜਿੰਨੀ ਹੋਣੀ ਚਾਹੀਦੀ ਹੈ, ਪਰ ਪਹਿਲਾਂ ਨਾਲੋਂ ਤਾਂ ਸਮਝ ਦਾ ਪੱਧਰ ਵਧਿਆ ਆ। ਪੱਕੇ ਕੜਛੇ, ਪੱਕੇ ਚਮਚੇ, ਪੱਕੇ ਵਰਕਰ ਇਹ ਤਾਂ ਥੋੜੇ ਰਹਿ ਚੱਲੇ ਨੇ ਹੁਣ। ਤਾਂ ਅੰਨ੍ਹੇਵਾਹ ਹੁਣ ਲੋਕ ਇੱਕੋ ਪਾਰਟੀ ਨਾਲ ਬੱਝ ਕੇ ਨਹੀਂ ਰਹਿਣਾ ਚਾਹੁੰਦੇ। ਜਿਵੇਂ ਸਾਡੇ ਦਾਦੇ ਇਹ ਇਹ ਕਹਿੰਦੇ ਹੁੰਦੇ ਸੀ, ਅਸੀਂ ਤਾਂ ਫਲਾਣੀ ਪਾਰਟੀ ਦੇ ਪੱਕੇ ਹੀ ਜੁੜੇ ਆ, ਸਾਰੀ ਉਮਰ ਇੱਕੋ ਹੀ ਪਾਰਟੀ 'ਚ, ਚਾਹੇ ਉਹ ਕੁਝ ਕਰੀ ਜਾਏ, ਗਲਤ ਕਰੀ ਜਾਏ, ਚਾਹੇ ਉਹ ਵਾਅਦੇ ਪੂਰੇ ਨਾ ਕਰੇ, ਪਰ ਉਹਨਾਂ ਨੂੰ ਇੱਕ ਹੀ ਚਾਅ ਚੜਿਆ ਰਹਿੰਦਾ ਸੀ, ਅਸੀਂ ਸਾਰੀ ਉਮਰ ਇੱਕੋ ਹੀ ਪਾਰਟੀ 'ਚ। ਪਰ ਹੁਣ ਲੋਕ ਸੋਚਣ ਲੱਗੇ ਨੇ, ਸਮਝਣ ਲੱਗੇ ਨੇ, ਔਰ ਇਹ ਗੱਲ ਆਮ ਆਦਮੀ ਪਾਰਟੀ ਨੂੰ ਅੱਖਾਂ ਖੋਲ੍ਹ ਕੇ ਵੇਖ ਲੈਣੀ ਚਾਹੀਦੀ ਆ। ਅਗਲੀ ਵਾਰ ਦੋ ਹਜ਼ਾਰ ਸਤਾਈ ਦੀਆਂ ਵੋਟਾਂ 'ਚ ਔਰਤਾਂ ਦੀ ਇੱਕ ਵੀ ਵੋਟ ਨਹੀਂ ਪੈਣੀ ਆਮ ਆਦਮੀ ਪਾਰਟੀ ਨੂੰ। ਤਿੰਨ ਸਾਲ ਬੀਤ ਗਏ, ਔਰਤਾਂ ਦੀ ਪੰਜਾਹ ਫੀਸਦੀ ਵੋਟ ਆਮ ਆਦਮੀ ਪਾਰਟੀ ਨੂੰ ਇਸ ਕਰਕੇ ਪਈ ਸੀ ਕਿਉਂਕਿ ਇੱਕ ਹਜ਼ਾਰ ਮਹੀਨੇ ਦਾ ਹਰ ਇੱਕ ਔਰਤ ਨੂੰ ਕਿਹਾ ਸੀ ਗਰੰਟੀ, ਕੇਜਰੀਵਾਲ ਦੀਆਂ ਗਰੰਟੀਆਂ ਕਹਿ ਕੇ।
ਤੇ ਹੁਣ ਦਿੱਲੀ 'ਚ ਇਹਨਾਂ ਨੇ ਇੱਕੀ ਸੌ ਕਹਿਤਾ ਸੀ, ਪਰ ਉੱਥੋਂ ਦੀਆਂ ਬੀਬੀਆਂ ਨੇ ਯਕੀਨ ਨਹੀਂ ਕੀਤਾ। ਕਿਉਂ? ਕਿਉਂਕਿ ਪੰਜਾਬ 'ਚ ਦਿੱਤਾ ਨਹੀਂ ਸੀ। ਇੱਕ ਹਜ਼ਾਰ ਰੁਪਈਏ ਦੇ ਐਲਾਨ ਨੇ ਇਹਨਾਂ ਨੂੰ ਮਾਂਜਿਆ। ਫਿਰ ਜਿਵੇਂ ਨਸ਼ੇ ਖਤਮ ਕਰਨ ਦੀ ਗੱਲ ਕੀਤੀ, ਭ੍ਰਿਸ਼ਟਾਚਾਰ ਖਤਮ ਕਰਨ ਦੀ ਗੱਲ ਕੀਤੀ, ਬੇਰੁਜ਼ਗਾਰੀ ਖਤਮ ਕਰਨ ਦੀ ਗੱਲ ਕੀਤੀ, ਉਹ ਚੀਜ਼ਾਂ ਅਜੇ ਨਕਸ਼ੇ ਤੇ ਲੋਕਾਂ ਨੂੰ ਮਿੱਤਰੋ ਦੇਖ ਨਹੀਂ ਰਹੀਆਂ। ਤੁਹਾਨੂੰ ਦੇਖ ਰਹੀਆਂ? ਤੁਸੀਂ ਦੱਸ ਦਿਓ। ਹੁਣ ਭਗਵੰਤ ਮਾਨ ਸਰਕਾਰ ਨੇ ਐਕਸ਼ਨ ਕੀਤਾ, ਸਿੱਧਾ DC ਸਸਪੈਂਡ ਕੀਤਾ ਤੇ DC ਤੋਂ ਬਾਅਦ ਅੱਜ ਡੀਜੀਪੀ ਸਾਹਿਬ ਕਹਿੰਦੇ ਨੇ ਅਸੀਂ ਬਵੰਜਾ ਪੁਲਿਸ ਅਧਿਕਾਰੀ ਸਸਪੈਂਡ ਕੀਤੇ ਨੇ ਜਿਨ੍ਹਾਂ ਤੇ ਦੋਸ਼ ਸੀ। ਹੁਣ ਇਹਦੀ ਕੀ ਪੂਰੀ ਸੱਚਾਈ ਆ, ਇਹ ਤਾਂ ਜੇ ਖੁੱਲ੍ਹ ਕੇ ਸਾਹਮਣੇ ਆਏਗੀ, ਪਰ ਫਿਲਹਾਲ ਇੰਨਾ ਕਵਾਂਗੇ, ਆਮ ਆਦਮੀ ਪਾਰਟੀ ਜੇ ਠੀਕ ਕਰੇਗੀ ਤਾਂ ਲੋਕਾਂ ਨੂੰ ਠੀਕ ਦਿਸਣਾ ਵੀ ਸ਼ੁਰੂ ਹੋ ਜਾਏਗਾ। ਜੇ ਪਹਿਲਾਂ ਵਾਲਾ ਹਾਲ ਰਿਹਾ ਤਾਂ ਉਹ ਵੀ ਲੋਕਾਂ ਨੂੰ ਦਿਖੀ ਹੀ ਜਾਂਦਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।